ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ, ਕਹਿੰਦੇ ਮੈਡਮ ਵੀ ਦਸ ਲੱਖ ਚੋਂ ਮੈਨੂੰ ਇੱਕ ਲੱਖ ਘੱਟ ਲੱਗਦਾ, ਗਿਣਤੀ ਵੀ ਨਹੀਂ ਸੀ, ਇੰਨਾ ਤਜਰਬਾ ਸੀ। ਉਹ ਚੋਂ ਇੱਕ ਟੈਚੀ ਇੱਧਰ ਦੇਤਾ ਹੋਣਾ, ਇਹ ਬੋਲਣ ਲੱਗ ਗਏ, ਬਸ ਗੱਲ ਨਹੀਂ ਬਾਤ ਨਹੀਂ। ਟੈਚੀ ਚੱਲਦੇ ਨੇ, ਉੱਥੇ ਨਹੀਂ ਵੰਡੇ ਹੜ੍ਹਾਂ ਵੇਲੇ। ਉਹ ਸਰਪੰਚ ਉਹ ਲਾ ਆਇਆ ਇੱਧਰ, ਸਰਪੰਚ ਆ ਚੱਕ ਇੰਨੇ, ਬਾਅਦ ਚ ਕਹਿੰਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਓ, ਲਿਆ ਵੀ ਸਰਪੰਚ ਵਾਪਸ ਦੇ। ਹੁਣ ਐ ਚੱਲੀ ਗਿਆ। ਪਹਿਲਾਂ ਹੀ ਦੱਸਿਆ ਹੁੰਦਾ ਸੀ, ਉਹ ਲਾਲ ਜੀ ਪੱਗ ਵਾਲਾ ਸਰਪੰਚ ਖੜਾ, ਉਹਨੂੰ ਫੜਾ ਦਿਓ ਜੀ, ਉਹਦੇ ਨਾਲ ਸਾਡੀ ਗੱਲ ਹੋਈ ਹੋਈ ਹੈ, ਬਾਅਦ ਚ ਗੱਡੀ 'ਚ ਬਹਿ ਜਾਊਗਾ ਉਹ। ਹੋਰ ਇੰਨੇ ਗੱਥੇ ਕਿਤੇ ਆਪਦੇ ਵੰਡੇ ਆ? ਦੱਸੋ ਮੈਨੂੰ। ਸੁੱਖ ਬਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ? ਡੱਬ ਵਾਲੀ ਟਰਾਂਸਪੋਰਟ ਵਾਲੇ ਖਾਤੇ 'ਚੋਂ ਕੋਈ ਪੈਸਾ ਕੱਢਿਆ? ਜਿੰਨੇ ਇਹਨਾਂ ਦੇ ਬਿਜ਼ਨਸ ਚੱਲਦੇ ਆ, ਉਹਨਾਂ 'ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਹਿਬ। ਸਾਰਾ ਗੋਲਕ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਊਂ, ਡੀਜ਼ਲ ਤੇਲ ਵੰਡੂੰਗਾ, ਉਸੇ ਦਿਨ ਹੀ ਫਿਰ ਸ਼੍ਰੋਮਣੀ ਕਮੇਟੀ ਕਹਿੰਦੀ ਤੇਲ ਇੰਨਾ ਤੇਲ ਕਢਾ ਲਓ, ਇੰਨੇ ਤੇਲ ਦੀਆਂ ਪਰਚੀਆਂ ਬਣਾ ਲਓ। ਸਾਡੇ ਹੀ ਸਿਰ ਸਾਡੀਆਂ ਹੀ ਜੁੱਤੀਆਂ ਯਾਰ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ, ਲੈ ਲਿਓ। ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ, ਉਹ ਖੂੰਜੇ ਤੇ ਹਲਦੀ ਜਿਹੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ, ਉਹੀ ਨੇ। ਕਿਤੇ ਆਪਦੇ ਇਹ ਇਹਨਾਂ ਦੀਆਂ ਜੇਬਾਂ ਬਾਨਵੇਂ ਨੇ, ਉਹਦੇ ਚ ਪੈਸੇ ਜਾ ਸਕਦੇ ਨੇ, ਨਿਕਲਦੇ ਨਹੀਂ ਹੈਗੇ। ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੁੰਦਾ ਜਾਂਦਾ ਹੈ, ਕਿਉਂਕਿ ਖੁਰਾਕ ਆਪ ਖਾਣ ਲੱਗ ਜਾਂਦਾ ਸਰੀਰ ਉਹਦਾ। ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ, ਉਹਨਾਂ ਤੋਂ ਵੀ ਬਚਿਓ, ਬੜਾ ਗੁੰਮਰਾਹ ਕੁਨ ਪ੍ਰਚਾਰ ਕਰਦੇ ਆ। ਬਾਕੀ ਨਾ ਕੁਰਸੀ ਦਾ ਚਾਅ ਪਹਿਲਾਂ ਸੀ, ਨਾ ਹੋਣਾ।
ਦੇਖੋ, ਹੈਰਾਨੀ ਦੀ ਗੱਲ ਹੈ, ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ, ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ। ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ, ਇਹਨੂੰ ਤਾਂ ਪੁੱਛਦਾ ਹੀ ਨਹੀਂ। ਮੈਂ ਹੈਰਾਨ ਹੈ ਬੰਦੇ ਦੀ, ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਣ।
ਇੱਕ ਸਰ, ਅਮਿਤ ਸ਼ਾਹ ਨੇ ਜਿਵੇਂ ਹੜ੍ਹ ਆਏ ਆ, ਇਹਨਾਂ ਕੋਲ ਰਿਪੋਰਟ ਮੰਗੀ ਸੀ, ਇਹ ਰਿਪੋਰਟ ਮੰਗੀ, ਇਹਨਾਂ ਕੋਲ ਹੁਣ ਤੱਕ ਰਿਪੋਰਟ ਹੀ ਤਿਆਰ ਨਹੀਂ ਹੋਈ। ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਇੱਕ ਬਹੁਤ ਵੱਡੀ ਇਹਨਾਂ ਦੀ ਕਮੀ ਨਲਾਇਕੀ ਹੈ। ਤੁਸੀਂ ਪੈਸੇ ਮੰਗੋ, ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ। ਕੀ ਇਕੱਲੇ ਨੰਬਰ ਕਹਿਣ ਦਾ ਲੋੜ ਨਹੀਂ, ਪੂਰੀ ਰਿਪੋਰਟ ਹੁੰਦੀ ਹੈ। ਜਦੋਂ ਵੀ ਕੋਈ ਹੜ੍ਹ ਆਉਂਦੇ ਆ, ਨੁਕਸਾਨ ਹੁੰਦਾ ਹੈ, ਸਟੇਟ ਗਵਰਨਮੈਂਟ ਪੂਰੀ ਹਰ ਡਿਟੇਲ ਭੇਜ ਕੇ ਭੇਜਦੀ ਹੁੰਦੀ ਹੈ ਸਰਕਾਰ ਨੂੰ, ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ। ਇਹਨੇ ਅੱਜ ਤੱਕ ਨਹੀਂ ਰਿਪੋਰਟ ਭੇਜੀ। ਹੁਣ ਵੀ ਜਿਹੜੀ ਭੇਜੀ ਹੈ ਤੇਰਾਂ ਹਜ਼ਾਰ ਕਰੋੜ ਦੀ, ਐਵੇਂ ਬਣਾ ਕੇ ਡਿਟੇਲ ਰਿਪੋਰਟ ਨਹੀਂ। ਤਾਂ ਹੀ ਹੁਣ ਇਹਨਾਂ ਦੀ ਨਲਾਇਕੀ ਕਰਕੇ ਫਲੱਡਸ ਆਏ ਆ ਤੇ ਆ ਜਿਹੜਾ ਹੁਣ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ, ਇਹਨਾਂ ਦੀ ਨਲਾਇਕੀ ਕਰਕੇ। ਦੇਖੋ, ਹੈਰਾਨੀ ਦੀ ਗੱਲ ਹੈ, ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ, ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ। ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ, ਇਹਨੂੰ ਤਾਂ ਪੁੱਛਦਾ ਹੀ ਨਹੀਂ। ਮੈਂ ਹੈਰਾਨ ਹੈ ਬੰਦੇ ਦੀ, ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਣ।
ਇੱਕ ਸਰ, ਅਮਿਤ ਸ਼ਾਹ ਨੇ ਜਿਵੇਂ ਹੜ੍ਹ ਆਏ ਆ, ਇਹਨਾਂ ਕੋਲ ਰਿਪੋਰਟ ਮੰਗੀ ਸੀ, ਇਹ ਰਿਪੋਰਟ ਮੰਗੀ, ਇਹਨਾਂ ਕੋਲ ਹੁਣ ਤੱਕ ਰਿਪੋਰਟ ਹੀ ਤਿਆਰ ਨਹੀਂ ਹੋਈ। ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਇੱਕ ਬਹੁਤ ਵੱਡੀ ਇਹਨਾਂ ਦੀ ਕਮੀ ਨਲਾਇਕੀ ਹੈ। ਤੁਸੀਂ ਪੈਸੇ ਮੰਗੋ, ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ। ਕੀ ਇਕੱਲੇ ਨੰਬਰ ਕਹਿਣ ਦਾ ਲੋੜ ਨਹੀਂ, ਪੂਰੀ ਰਿਪੋਰਟ ਹੁੰਦੀ ਹੈ। ਜਦੋਂ ਵੀ ਕੋਈ ਹੜ੍ਹ ਆਉਂਦੇ ਆ, ਨੁਕਸਾਨ ਹੁੰਦਾ ਹੈ, ਸਟੇਟ ਗਵਰਨਮੈਂਟ ਪੂਰੀ ਹਰ ਡਿਟੇਲ ਭੇਜ ਕੇ ਭੇਜਦੀ ਹੁੰਦੀ ਹੈ ਸਰਕਾਰ ਨੂੰ, ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ। ਇਹਨੇ ਅੱਜ ਤੱਕ ਨਹੀਂ ਰਿਪੋਰਟ ਭੇਜੀ। ਹੁਣ ਵੀ ਜਿਹੜੀ ਭੇਜੀ ਹੈ ਤੇਰਾਂ ਹਜ਼ਾਰ ਕਰੋੜ ਦੀ, ਐਵੇਂ ਹੀ ਬਣਾ ਕੇ, ਡਿਟੇਲ ਰਿਪੋਰਟ ਨਹੀਂ। ਤਾਂ ਹੀ ਹੁਣ ਇਹਨਾਂ ਦੀ ਨਲਾਇਕੀ ਕਰਕੇ ਫਲੱਡਸ ਆਏ ਆ ਤੇ ਆ ਜਿਹੜਾ ਹੁਣ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ, ਇਹਨਾਂ ਦੀ ਨਲਾਇਕੀ ਕਰਕੇ।